ਲੋ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਤੇ ਅੱਜ ਆਪਾਂ ਗੱਲ ਕਰਾਂਗੇ ਬਾਈ ਹਨੀ ਸੇਠੀ ਦੀ। ਤੇ ਆਪਾਂ ਬਾਈ ਦੇ ਵੀ ਬਿਆਨ ਸੁਣੇ। ਚਲੋ ਜਿੱਦਾਂ ਵੀ ਆ ਬਾਈ, ਤੁਹਾਡੇ ਘਰ ਦਾ ਮਸਲਾ ਆ, ਪਰ ਇੱਦਾਂ ਘਰ ਦੇ ਮਸਲੇ ਨੂੰ ਸੋਸ਼ਲ ਮੀਡੀਆ ਤੇ ਨਾ ਜ਼ਿਆਦਾ ਵਾਇਰਲ ਕਰੋ, ਕਿਉਂਕਿ ਦੇਖੋ, ਜੇ ਤੁਹਾਡਾ ਰਹਿਣਾ ਤੁਸੀਂ ਇਕੱਠੇ ਹੀ ਹੈ ਤੀਵੀਂ ਆਦਮੀ ਨੇ, ਹੈ ਨਾ? ਤੇ ਆਪਾਂ ਭਾਬੀ ਦੇ ਵੀ ਬਿਆਨ ਸੁਣੇ, ਉਹਨਾਂ ਨੇ ਪੂਰੀ ਤੌਰ ਤੇ ਮਾਫੀ ਮੰਗ ਲਈ ਹੋਈ ਆ ਵੀ ਉਹਨਾਂ ਨੂੰ ਅਹਿਸਾਸ ਹੋਇਆ ਵੀ ਮੈਂ ਗਲਤ ਕੀਤਾ, ਜੋ ਵੀ ਕੀਤਾ ਹਨੀ ਸੇਠੀ ਭਰਾ ਨਾਲ। ਤੇ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੇ ਮਾਮਲੇ ਨੂੰ ਜ਼ਿਆਦਾ ਸੋਸ਼ਲ ਮੀਡੀਆ ਤੇ ਨਾ ਲਿਆਓ, ਚੰਗਾ ਨਹੀਂ ਲੱਗਦਾ, ਗੁਰਸਿੱਖ ਪਰਿਵਾਰ ਆ। ਤੇ ਨਾਲੇ ਉਹਨਾਂ ਨੇ ਮਾਫੀ ਮੰਗ ਲਈ ਆ। ਜਿਹੜਾ ਬੰਦਾ ਮਾਫੀ ਮੰਗ ਲਵੇ, ਉਹ ਜਿੰਨੀਆਂ ਵੀ ਗਲਤੀਆਂ ਉਹਦੀਆਂ ਮਾਫ ਕਰ ਦੇਣੀ ਚਾਹੀਦੀਆਂ, ਕਿਉਂਕਿ ਉਹਨਾਂ ਨੇ ਦਿਲ ਤੋਂ ਹੀ ਮਾਫੀ ਮੰਗੀ ਆ। ਚਲੋ ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜਾ ਮੇਰੇ ਬਾਈ ਹਨੀ ਸੇਠੀ ਬਾਈ ਕੋਲ ਪਹੁੰਚ ਜਾਵੇ। ਬਹੁਤ ਵਧੀਆ ਇਨਸਾਨ ਆ ਉਹ। ਤੇ ਇਸੇ ਕਰਕੇ ਭਾਬੀ ਨੇ ਮਾਫੀ ਮੰਗੀ, ਉਹਨਾਂ ਨੂੰ ਪਤਾ ਇੱਦਾਂ ਦਾ ਘਰ ਮੈਨੂੰ ਦੁਬਾਰਾ ਨਹੀਂ ਮਿਲਣਾ, ਇਸ ਕਰਕੇ ਉਹਨਾਂ ਨੇ ਦਿਲੋਂ ਮਾਫੀ ਮੰਗ ਲਈ ਹੈ। ਚਲੋ ਠੀਕ ਹੈ ਜੀ, ਵੱਧ ਤੋਂ ਵੱਧ ਕਰਿਓ ਸ਼ੇਅਰ।